ਆਪਾਂ ਕਿਉਂ ਇਕੱਠੇ ਹੋਏ ਆ, ਮੇਰਾ ਖਿਆਲ ਹੈ ਕੋਈ ਦੱਸਣ ਦੀ ਲੋੜ ਨਹੀਂ। ਉਹਦਾ ਕਾਰਨ ਹੈ ਕਿ ਅਸੀਂ ਸਾਰੇ ਹੀ ਕਾਮਰੇਡ ਗੁਰਮੀਤ ਸਿੰਘ ਸ਼ੁਗਲੀ ਦੇ ਨਾਲ ਉਸ ਤਰੀਕੇ ਨਾਲ ਜੁੜੇ ਆ ਵੀ ਜਿਹੜੇ ਚੇਤੇ ਦੇ ਵਿੱਚੋਂ, ਚਿੱਤ ਦੇ ਵਿੱਚੋਂ ਕਦੇ ਨਿਕਲ ਨਹੀਂ ਸਕਦੇ। ਪਰ ਮੇਰੀ ਬੇਨਤੀ ਹੈ ਕਿ ਆਪਾਂ ਸੀਟਾਂ ਦੇ ਉੱਤੇ ਬੈਠੀਏ, ਬਿਰਾਜਮਾਨ ਹੋਈਏ। ਗਿਆ ਤਾਂ ਹੋ ਸਕਦਾ ਮੇਰੇ ਕੋਲੋਂ ਕਿਸੇ ਦਾ ਨਾਂ ਰਹਿ ਵੀ ਜਾਵੇ, ਇਸ ਕਰਕੇ ਮੈਂ ਪਹਿਲਾਂ ਹੀ ਉਹਦੇ ਲਈ ਮਾਫੀ ਮੰਗਦਾ। ਪਰ ਮੈਂ ਚਾਹੁੰਦਾ ਕਿ ਆਪਾਂ ਰਸਮੀ ਤੌਰ ਦੇ ਉੱਤੇ ਇਸ ਸਮਾਗਮ ਦੀ ਸ਼ੁਰੂਆਤ ਕਰੀਏ।
ਅਫਸੋਸ ਤੇ ਬੋਲੇ ਹਾਂ, ਪਰ ਇਸ ਦਾ ਹੈਡਿੰਗ, ਇਸ ਦਾ ਨਵਾਂ ਦਸਤੂਰ, ਇਹ ਜ਼ਿੰਦਗੀ ਦੇ ਜਸ਼ਨ ਦੀ ਗੱਲ ਹੈ। ਦੋਵੇਂ ਗੱਲਾਂ ਭਾਰੂ ਰਹਿਣਗੀਆਂ। ਉਹਨਾਂ ਦਾ ਨਾ ਹੋਣਾ ਸਾਡੇ ਲਈ ਦੁਖਦਾਈ ਹੈ, ਚੁਭਦਾ ਵੀ ਹੈ, ਸਦਮਾ ਵੀ ਬਣਦਾ ਹੈ। ਪਰ ਕਿਉਂਕਿ ਜਦੋਂ ਕੋਈ ਮਨੁੱਖ ਨਹੀਂ ਰਹਿੰਦਾ, ਉਹਦੇ ਗੁਣਾਂ ਤੋਂ ਜਾਣਨਾ, ਉਹਦੇ ਗੁਣਾਂ ਨੂੰ ਅਪਣਾਉਣਾ, ਇਹੀ ਸ਼ਾਇਦ ਸ਼ਰਧਾਂਜਲੀ ਦਾ ਮੁੱਖ ਅੰਸ਼ ਹੁੰਦਾ। ਮੈਂ ਇਹ ਕਹਾਂ, ਉਹਨਾਂ ਨੇ ਭਰਪੂਰ ਜ਼ਿੰਦਗੀ ਜਿਉਣੀ ਤੇ ਜਿਹੜਾ ਇਹ ਹੈਡਿੰਗ ਰੱਖਿਆ ਜ਼ਿੰਦਗੀ ਦੇ ਜਸ਼ਨ ਦਾ, ਇਹ ਬਹੁਤ ਢੁਕਵਾਂ ਹੈ। ਉਹਨਾਂ ਦੀ ਜ਼ਿੰਦਗੀ ਵਿੱਚ ਸਾਰੇ ਸਾਥੀ ਜਿਹੜੇ ਆਏ ਆ, ਉਹ ਜੁੜੇ ਹੋਏ ਆ, ਤਾਂ ਕਰਕੇ ਹੀ ਆਏ ਆ, ਕੋਈ ਪਰਿਵਾਰ ਨਾਲ, ਕੋਈ ਰਿਸ਼ਤੇਦਾਰੀ ਨਾਲ। ਮੈਂ ਆਪਣੀ ਗੱਲ ਇਹ ਕਹਾਂ, ਜਦੋਂ ਮੈਂ ਵਿਦਿਆਰਥੀ ਸਾਂ, ਸ਼ਾਇਦ ਉਦੋਂ ਉਹ ਅਧਿਆਪਕ ਬਣ ਗਏ ਸੀ।
ਉਹਨਾਂ ਨੇ ਬਾਅਦ ਦੀਆਂ ਜਿਹੜੀਆਂ ਪ੍ਰਾਪਤੀਆਂ, ਉਹਦਾ ਜ਼ਿਕਰ ਆਉਂਦਾ ਰਹੇਗਾ ਜਾਂ ਆਪਾਂ ਜਾਣਦੇ ਹਾਂ। ਮੇਰਾ ਪਹਿਲਾ ਵਾਸਤਾ ਉਹਨਾਂ ਨਾਲ ਸਮਰਾਏ ਪਿੰਡ ਵਿੱਚ ਇੱਕ ਕੈਂਪ ਲੱਗਿਆ ਸੀ, ਉਸ ਕੈਂਪ ਵਿੱਚ ਅਸੀਂ ਸ਼ਾਮਲ ਹੋਏ ਸਾਂ ਤੇ ਉਸ ਦਿਨ ਤੋਂ ਹੀ ਉਹਨਾਂ ਦਾ ਜਿਹੜਾ, ਮੈਂ ਇਹ ਤਾਂ ਨਹੀਂ ਜਾਣਦਾ ਕਿ ਸ਼ੁਗਲੀ ਕਿਵੇਂ ਪਿਆ, ਪਰ ਜਿਹੜੇ ਉਹਨਾਂ ਨੇ ਉਦੋਂ ਸਾਡੇ ਉਸ ਕੈਂਪ ਵਿੱਚ ਸ਼ੁਗਲ ਕੀਤੇ, ਜਿਹੜੇ ਚੁਟਕਲੇ ਸੁਣਾਏ, ਉਹ ਅੱਜ ਤੱਕ ਮੈਨੂੰ ਯਾਦ ਰਹਿੰਦੇ ਆ। ਜੀ ਉਸ ਸਮਾਗਮ ਨੂੰ ਪੂਰਾ ਕਰਨ ਵਾਸਤੇ ਤਨਦੇਹੀ ਨਾਲ ਹਰ ਚੀਜ਼ ਦੀ ਮਦਦ ਕਰਨ ਵਿੱਚ, ਇੱਥੋਂ ਤੱਕ ਕਿ ਮਾਂਡਵੀ, ਰਜਿੰਦਰ ਮਾਂਡਵੀ, ਉਹਨਾਂ ਦੇ ਬੇਟਾ, ਉਹ ਵੀ ਸਾਡੀ ਇਸ ਸਮਾਗਮ ਵਿੱਚ ਸਨ।
ਕਿ ਹੁਣ ਜਦੋਂ ਅਸੀਂ ਉਸ ਦਫ਼ਤਰ 'ਚ ਜਾਵਾਂਗੇ ਤਾਂ ਸਾਨੂੰ ਉਹ ਖਾਲੀ ਕੁਰਸੀ ਜਿਹੜੀ ਆ ਉਹ ਬਹੁਤ ਚੁਭੇਗੀ। ਮਤਲਬ ਉਸ ਕੁਰਸੀ ਤੇ ਬੈਠਿਆਂ ਹੋਇਆਂ ਉਹਨਾਂ ਨੇ ਅੱਜ ਜਦੋਂ ਮਤਲਬ ਮੈਂ ਅਖਬਾਰ ਦੇ ਵਿੱਚ ਜਿੰਨਾ ਵੀ ਛਪਿਆ ਉਹਨਾਂ ਦੇ ਬਾਰੇ 'ਚ ਪੜ੍ਹਦੀ ਆ ਰਹੀ ਸੀ ਰਸਤੇ ਦੇ ਵਿੱਚ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸ਼ਾਇਦ ਉਂਝ ਅਸੀਂ ਨਹੀਂ ਜਾਣਦੇ ਸੀ, ਤਾਂ ਉਹ ਉਹਨਾਂ ਦੇ ਵਿੱਚ ਮੈਂ ਪੜ੍ਹੀਆਂ ਵੀ ਜਿਹੜਾ ਨਾਮ ਦੇ ਨਾਲ ਸ਼ੁਗਲੀ ਲੱਗਣ ਵਾਲੀ ਗੱਲ ਆ, ਉਹ ਵੀ ਉਸ ਲਿਖਤ 'ਚੋਂ ਮੈਂ ਪੜ੍ਹੀ ਆ ਵੀ ਕਿਵੇਂ ਆਪਣਾ ਜਿਹੜਾ ਇਮਤਿਹਾਨ ਨਾਲ ਸੰਬੰਧਿਤ ਜੋ ਫਾਰਮ ਭਰਨਾ ਸੀ, ਉਹਦੇ ਕਾਲਮ ਖਾਲੀ ਸੀਗਾ ਵੀ ਉਹਦੇ ਵਿੱਚ ਆਪਣਾ ਸਰਨੇਮ ਭਰਨਾ ਸੀ ਤੇ ਉੱਥੇ ਉਹਨਾਂ ਨੇ ਸ਼ੁਗਲ ਦੇ ਨਾਲ ਹੀ ਸ਼ੁਗਲੀ ਲਿਖਤਾ ਤੇ ਉੱਥੋਂ ਹੀ ਉਹ ਸਰਨੇਮ ਜਿਹੜਾ ਉਹਨਾਂ ਦੇ ਨਾਮ ਨਾਲ ਜੁੜ ਗਿਆ। ਔਰ ਵਾਕਈ ਬੜੀ ਹੈਰਾਨੀ ਵਾਲੀ ਗੱਲ ਲੱਗੀ ਤੇ ਸੱਚਮੁੱਚ ਜਦੋਂ ਮਿਲਦੇ ਸੀ, ਹਾਸੇ ਮਜ਼ਾਕ ਨਾਲ ਜਿਵੇਂ ਗੱਲਾਂ ਕਰਦੇ ਸੀ, ਤੇ ਉਦੋਂ ਲੱਗਦਾ ਸੀ ਵੀ ਹਾਂ, ਜਿਹੜਾ ਇਹਨਾਂ ਦਾ ਸਰਨੇਮ ਨਾ ਸ਼ੁਗਲੀ ਲਗਾਇਆ ਹੋਇਆ, ਬਿਲਕੁਲ ਉਸ ਤਰੀਕੇ ਦੇ ਨਾਲ ਹੀ ਇਹ ਜ਼ਿੰਦਗੀ ਨੂੰ ਜੀ ਰਹੇ ਨੇ। ਤਾਂ ਬਹੁਤ ਕੁਝ ਸਿੱਖਿਆ ਹੈ ਉਹਨਾਂ ਤੋਂ।
ਉਦੋਂ ਸਾਡੇ ਨਾਲ ਇੱਕ ਹੋਰ ਮਿੱਤਰ ਹੁੰਦਾ ਸੀ, ਉਹ ਦੁਬਈ ਰਹਿੰਦਾ ਆ। ਮੈਨੂੰ ਇਹ ਬੜਾ ਧੱਕਾ ਲੱਗਾ ਕਿ ਮੈਂ ਉਹਨਾਂ ਨੂੰ ਦੱਸ ਨਹੀਂ ਸਕਿਆ ਕਿ ਆਪਣਾ ਇੰਨਾ ਪੁਰਾਣਾ ਮਿੱਤਰ ਹੁਣ ਦੁਨੀਆ ਤੇ ਨਹੀਂ ਰਿਹਾ। ਜਿਹੜਾ ਉਹ ਕਾਰਡ ਛਪਿਆ ਹੋਇਆ ਸੀ, ਭੇਜਿਆ ਮੈਨੂੰ, ਉਹ ਪਹਿਲਾਂ ਮੈਂ ਉਹਨਾਂ ਦਾ WhatsApp ਕੱਢਿਆ, ਲੋਡ ਕਰਨ ਲੱਗਾ, ਫਿਰ ਹਟ ਗਿਆ ਕਿ ਅਜੇ ਉੱਥੇ ਉੱਠੇ ਨਹੀਂ ਹੋਣੇ, ਮੈਂ ਉੱਠਦਿਆਂ ਨੂੰ ਹੀ ਸੋਗ ਦੀ ਖਬਰ ਨਾ ਸੁਣਾਵਾਂ। ਲੇਕਿਨ 5 ਮਿੰਟਾਂ ਬਾਅਦ ਹੀ ਦੁਬਾਰਾ ਫਿਰ ਮੈਂ ਉਹਨੂੰ ਭੇਜੀ ਤੇ ਥੱਲੇ ਲਿਖਿਆ ਕਿ ਉਹ ਐਦਾਂ ਐਦਾਂ ਹੋਇਆ, ਮੈਂ ਉਸ ਸਮਾਗਮ ਦੇ ਵਿੱਚ ਜਾ ਰਿਹਾ, ਅਫਸੋਸ ਕਰਨ ਨਹੀਂ ਜਾ ਰਿਹਾ, ਜਸ਼ਨ ਮਨਾਉਣ ਜਾ ਰਿਹਾ, ਇਸ ਕਰਕੇ ਅਫਸੋਸ ਦਾ ਕਾਰਡ ਨਹੀਂ ਹੈ। ਮੈਂ ਸਾਥੀਓ ਇਹ ਸਮਝਦਾ ਕਿ ਮੌਤ ਜਿਹੜੀ ਹੈ ਨਾ, ਉਹ ਬੜੀ ਸ਼ਰਮਿੰਦਾ ਹੈ ਕਿ ਉਹ ਸ਼ੁਗਲੀ ਸਾਹਿਬ ਨੂੰ ਸਾਡੇ ਕੋਲੋਂ ਲੈ ਕੇ ਨਹੀਂ ਜਾ ਸਕੀ। ਜੇ ਕੋਈ ਉਦਾਹਰਣ ਦੇਣੀ ਹੋਵੇ ਕਿ ਬਹੁਤ ਵਧੀਆ ਇਨਸਾਨ ਕਿੱਦਾਂ ਦਾ ਹੁੰਦਾ, ਤਾਂ ਉਹ ਉਦਾਹਰਣ ਗੁਰਮੀਤ ਸਿੰਘ ਸ਼ੁਗਲੀ ਦੀ ਦਿੱਤੀ ਜਾ ਸਕਦੀ ਹੈ।
ਔਰ ਉਹ ਬਹੁਤ ਵਧੀਆ ਇਨਸਾਨ ਹੁੰਦਿਆਂ ਹੋਇਆਂ ਇੱਕ ਨੰਬਰ ਤੇ ਕਮਿਊਨਿਸਟ ਸੀ। ਜਾਣੀ ਉਹ ਬਹੁਤ ਵਧੀਆ ਕਮਿਊਨਿਸਟ ਸੀ, ਜਿਹਨੇ ਆਪਣਾ ਸਾਰਾ ਜੀਵਨ ਇਸ ਪਾਸੇ ਲਾਇਆ। ਜਦੋਂ ਅਸੀਂ ਮਿਲੇ ਸੀ ਤਾਂ ਉਦੋਂ ਉਹ ਆਰੀਆ ਹਾਈ ਸਕੂਲ ਅਲਾਵਲਪੁਰ ਦੇ ਵਿੱਚ ਡਰਾਇੰਗ ਦੇ ਮਾਸਟਰ ਹੁੰਦੇ ਸੀਗੇ। ਉੱਥੇ ਜੰਡਿਆਲੇ ਤੋਂ ਅਲਾਵਲਪੁਰ ਮੈਨੂੰ ਉਹ ਵਿਚਾਰ ਲੈ ਆਏ ਜਿਨ੍ਹਾਂ ਵਿਚਾਰਾਂ ਦੇ ਧਾਰਨੀ ਸ਼ੁਗਲੀ ਸਾਹਿਬ ਪਹਿਲਾਂ ਹੀ ਸਨ। ਸਾਡੀ ਕੋਈ ਵਿਚਾਰਾਂ ਦੀ ਸਾਂਝ ਤੋਂ ਵੀ ਉੱਪਰ ਉੱਠ ਕੇ ਜਜ਼ਬਾਤੀ ਸਾਂਝ ਪੈਦਾ ਹੋ ਗਈ ਤੇ ਫਿਰ ਅਸੀਂ ਇਕੱਠੇ ਚੱਲੇ। ਬਹੁਤ ਕੁਝ ਹੋਇਆ, ਸੰਘਰਸ਼ ਲੜੇ, ਡਾਂਗਾਂ ਖਾਧੀਆਂ, ਜੇਲ੍ਹ ਗਏ, ਲੇਕਿਨ ਵਿੱਚੋਂ ਵਿੱਚੋਂ ਅਚਰਜ ਗੱਲ ਇਹ ਹੁੰਦੀ ਸੀ ਕਿ ਜਦੋਂ ਕੁਝ ਦਿਨਾਂ ਵਾਸਤੇ ਗਾਇਬ ਹੁੰਦੇ ਤਾਂ ਉਹ ਵਾਪਸ ਇੱਕ ਸਰਟੀਫਿਕੇਟ ਲੈ ਕੇ ਆਉਂਦੇ ਹੁੰਦੇ ਸੀ। ਜਾਣੀ ਗਿਆਨ ਦੀ ਕਿੰਨੀ ਭੁੱਖ ਸੀ ਉਹਨਾਂ 'ਚ ਕਿ ਸੰਘਰਸ਼ ਕਰਦਿਆਂ ਕਰਦਿਆਂ ਉਹਨਾਂ ਨੇ ਵਿੱਦਿਆ ਨੂੰ ਨਾਲ ਜਾਰੀ ਰੱਖਿਆ। ਪਹਿਲਾਂ ਬੀਐਡ, ਫਿਰ ਇੱਕ ਐਮਏ, ਫਿਰ ਦੂਜੀ ਐਮਏ, ਫਿਰ ਤੀਜੀ ਐਮਏ, ਔਰ ਉਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਮੈਂ ਆਪਣੇ ਲੋਕਾਂ ਨੂੰ ਤਾਂ ਹੀ ਸਹਾਇਤਾ ਦੇ ਸਕਾਂਗਾ ਜੇ ਮੈਂ ਕਾਨੂੰਨੀ ਵਿੱਦਿਆ ਹਾਸਲ ਕਰਾਂ। ਅੱਜ ਤੱਕ ਦੇ ਵਕੀਲਾਂ ਦੇ ਪ੍ਰੋਫੈਸ਼ਨ ਦੇ ਵਿੱਚ ਇੱਕੋ ਹੀ ਵਕੀਲ ਹੋਣਾ, ਜਿਹੜਾ ਮੈਂ ਗੱਲ ਦਾਅਵੇ ਨਾਲ ਕਹਿ ਸਕਦਾ, ਜਿਹੜਾ ਲੋਕਾਂ ਨੂੰ ਇਹ ਸਲਾਹ ਦਿੰਦਾ ਹੈ ਕਿ ਵਕੀਲਾਂ ਦੇ ਵੱਸ ਪੈਣ ਤੋਂ ਬਚੋ, ਤੁਹਾਨੂੰ ਅਦਾਲਤਾਂ 'ਚ ਨਾ ਜਾਣਾ ਪਵੇ। ਜਿੱਥੇ ਉਹਨਾਂ ਨੇ ਗਿਆਨ ਹਾਸਲ ਕੀਤਾ, ਉੱਥੇ ਉਹ ਆਮ ਲੋਕਾਂ ਨੂੰ ਗਿਆਨ ਦੇਣ ਦੇ ਰਸਤੇ ਤੇ ਚੱਲ ਪਏ ਤੇ ਪਹਿਲੀ ਕਿਤਾਬ ਜਿਹੜੀ ਉਹਨਾਂ ਨੇ ਲਿਖੀ, ਉਹ ਕਾਨੂੰਨੀ ਨੁਕਤੇ ਸੀ।
ਪ੍ਰਗਟ ਕੀਤੇ ਆ। ਸਾਡੇ ਉਹ ਗਵਾਂਢ ਸੀਗੇ। ਅਜੀਤ ਤੇ ਨਵਾਂ ਜ਼ਮਾਨਾ ਦੇ ਦਰਮਿਆਨ ਕੋਈ ਫਰਕ ਨਹੀਂ, ਕੰਧਾਂ ਨਾਲ ਕੰਧਾਂ ਲੱਗਦੀਆਂ। ਔਰ ਕਈ ਵਾਰ ਉਹਨਾਂ ਨੂੰ ਉਹਨਾਂ ਦੇ ਦਫ਼ਤਰ ਜਾ ਕੇ ਮਿਲਣ ਦਾ ਮੌਕਾ ਮਿਲਿਆ ਤੇ ਅਨੇਕਾਂ ਵਾਰ ਉਹ ਅਜੀਤ 'ਚ ਆਏ। ਅਜੀਤ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਨਾਲ ਬੈਠ ਕੇ ਉਹਨਾਂ ਨੇ ਦੇਸ਼ ਦੀ ਰਾਜਨੀਤੀ ਬਾਰੇ, ਪੰਜਾਬ ਦੇ ਸਰੋਕਾਰਾਂ ਬਾਰੇ ਹਮੇਸ਼ਾ ਉਹ ਚਰਚਾ ਕਰਦੇ ਸੀ। ਜਿਸ ਤਰ੍ਹਾਂ ਚਾਨਾ ਹੋਰਾਂ ਨੇ ਦੱਸਿਆ ਉਹ ਇਨਸਾਨ ਜਿਹੜੇ ਆ, ਉਹ ਜ਼ਮੀਨ ਨਾਲ ਬਹੁਤ ਜੁੜੇ ਹੋਏ ਸੀ, ਆਪਣੇ ਪਿੰਡ ਨਾਲ, ਆਪਣੇ ਲੋਕਾਂ ਨਾਲ ਬੜੀ ਗਹਿਰੀ ਤਰ੍ਹਾਂ ਜੁੜੇ ਹੋਏ ਸੀ। ਔਰ ਉਹਨਾਂ ਦੀਆਂ ਜਿਹੜੀਆਂ ਪੁਸਤਕਾਂ ਉਹਨਾਂ ਨੇ 6 ਲਿਖੀਆਂ, ਉਹਨਾਂ ਵਿੱਚੋਂ ਵੀ ਇਹ ਗੱਲ ਝਲਕਦੀ ਹੈ ਕਿ ਉਹ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦੇ ਸੀ। ਦੋ ਕਿਤਾਬਾਂ ਉਹਨਾਂ ਨੇ ਲੋਕਾਂ ਨੂੰ ਕਾਨੂੰਨ ਦੀ ਜਾਣਕਾਰੀ ਦੇਣ ਲਈ ਲਿਖੀਆਂ, ਕਿਉਂਕਿ ਸਾਡੀ ਜਿਹੜੀਆਂ ਅਦਾਲਤਾਂ ਦਾ ਕੰਮਕਾਜ ਜ਼ਿਆਦਾ ਅੰਗਰੇਜ਼ੀ ਚੱਲਦਾ, ਸਧਾਰਨ ਕਾਨੂੰਨਾਂ ਬਾਰੇ ਵੀ ਕੋਈ ਜਾਣਕਾਰੀ ਲੋਕਾਂ ਨੂੰ ਨਹੀਂ ਹੁੰਦੀ। ਇਸ ਤਰ੍ਹਾਂ ਦੀਆਂ ਕਿਤਾਬਾਂ ਦੀ ਬਹੁਤ ਲੋੜ ਹੈਗੀ ਆ ਅੱਜ ਵੀ ਕਿ ਜਿਹੜੇ ਸਾਡੇ ਕਾਨੂੰਨ ਆ, ਲੋਕਾਂ ਦੀ ਜ਼ੁਬਾਨ 'ਚ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਏ, ਤਾਂ ਕਿ ਲੋਕਾਂ ਦਾ ਜਿਹੜੇ ਵਪਾਰਕ ਸੋਚ ਵਾਲੇ ਐਡਵੋਕੇਟ ਹੈ, ਉਹ ਵੀ ਉਹਨਾਂ ਦਾ ਸ਼ੋਸ਼ਣ ਨਾ ਕਰ ਸਕਣ। ਉਹਨਾਂ ਦੀ ਬੜੀ ਨਿੱਘਰ ਦੇਣ ਸੀਗੀ। ਫਿਰ ਜਿਹੜੀਆਂ ਸਮਾਜ ਦੇ ਸਰੋਕਾਰਾਂ ਬਾਰੇ ਉਹ ਨਵਾਂ ਜ਼ਮਾਨਾ 'ਚ ਵੀ ਲਿਖਦੇ ਸੀ। ਇਸ ਤੋਂ ਇਲਾਵਾ ਉਹਨਾਂ ਆਰਟੀਕਲਾਂ ਨੂੰ ਇਕੱਠੇ ਕਰਕੇ ਉਹ ਕਿਤਾਬਾਂ ਵੀ ਉਹਨਾਂ ਨੇ ਛਪਾਈਆਂ। ਮੇਰੇ ਤੇ ਉਹਨਾਂ ਦੇ ਦਰਮਿਆਨ ਆਮ ਤੌਰ ਤੇ ਜਿਹੜਾ ਲਿੰਕ ਦਾ ਕੰਮ ਕਰਦੇ ਸੀ, ਉਹ ਥਾਪਾ ਜੀ ਕਰਦੇ ਸੀ। ਤੇ ਪਹਿਲਾਂ ਇੱਕ ਕਿਤਾਬ ਉਹਨਾਂ ਨੇ ਮੈਨੂੰ ਦਿੱਤੀ, ਉਹਨਾਂ ਨੇ, ਥਾਪਾ ਜੀ ਨੇ ਉਹਨਾਂ ਦੀ ਲਿਆ ਕੇ, ਉੱਤੇ ਪੰਜਾਬ ਪ੍ਰੈਸ ਕਲੱਬ 'ਚ ਚਰਚਾ ਵੀ ਹੋਈ ਸੀ। ਉਹ ਤੋਂ ਬਾਅਦ ਹੁਣ ਜਦੋਂ ਦੁਬਾਰਾ ਉਹਨਾਂ ਨੇ ਨਵੀਂ ਕਿਤਾਬ ਲਿਖੀ ਤੇ ਥਾਪਾ ਜੀ ਨੇ ਮੈਨੂੰ ਕਿਹਾ ਕਿ ਉਹਨਾਂ ਨੇ ਨਵੀਂ ਕਿਤਾਬ ਸ਼ੁਗਲੀ ਸਾਹਿਬ ਨੇ ਲਿਖੀ ਹੈ, ਉਹਨਾਂ ਨੇ ਕਿਹਾ ਕਿ ਕੁਝ ਦਿਨਾਂ ਨੂੰ ਮੈਂ ਪਰਤ ਆਉਣਾ ਤੇ ਫਿਰ ਆਪਾਂ ਬੈਠ ਕੇ ਤੇ ਚਰਚਾ ਕਰਾਂਗੇ। ਤੇ ਇੱਕ ਵਾਰ ਉਹਨਾਂ ਨੇ ਮੈਨੂੰ ਬੁਲਾਇਆ, ਉਹ ਮੇਰੀਆਂ ਸਰਗਰਮੀਆਂ ਤੇ ਵੀ ਬੜੀ ਨਜ਼ਰ ਰੱਖਦੇ ਸੀ। ਇੱਕ ਵਾਰ ਥਾਪਾ ਜੀ ਨੇ ਮੈਨੂੰ ਕਿਹਾ ਕਿ ਸ਼ੁਗਲੀ ਸਾਹਿਬ ਦਫ਼ਤਰ ਆਉਣਾ ਚਾਹੁੰਦੇ ਆ, ਤੁਹਾਨੂੰ ਮਿਲਣਾ ਚਾਹੁੰਦੇ ਆ। ਮੈਂ ਕਿਹਾ ਵੀ ਸ਼ੁਗਲੀ ਸਾਹਿਬ ਵੱਡੇ ਬੰਦੇ ਆ, ਮੇਰੇ ਲਈ ਸਤਿਕਾਰ ਦੇ ਪਾਤਰ ਆ, ਮੈਂ ਆਪ ਜਾ ਕੇ ਉਹਨਾਂ ਨੂੰ ਮਿਲਾਂਗਾ। ਤੇ ਮੈਂ ਆਪ ਗਿਆ, ਉਹਨਾਂ ਕੋਲ ਚਾਹ ਪੀਤੀ, ਆਪਣੇ ਜਿਹੜੀ ਫਿਕਰਮੰਦੀ ਪੰਜਾਬ ਦੀ, ਸਮਾਜ ਦੀ, ਉਹ ਜਿਹੜਾ ਉਹਨਾਂ ਦੀ ਫਿਕਰਮੰਦੀ ਸੀ, ਉਹ ਉਹਨਾਂ ਨੇ ਮੇਰੇ ਨਾਲ ਸਾਂਝੀ ਕੀਤੀ। ਇਸ ਤਰ੍ਹਾਂ ਦੇ ਉਹ ਇਨਸਾਨ ਸੀਗੇ। ਮੇਰੇ ਸਾਹਮਣੇ ਬਹੁਤ ਸਾਰੇ ਕਾਮਰੇਡ ਸਾਥੀ ਬੈਠੇ ਆ। ਮੇਰਾ ਖੁਦ ਸੰਬੰਧ ਜਿਹੜਾ ਸੀਪੀਆਈ ਦੇ ਪਰਿਵਾਰ ਨਾਲ ਸੀਗਾ, ਮੇਰੇ ਤਾਇਆ ਜੀ ਸੀਪੀਆਈ ਦੇ ਲੀਡਰ ਸੀਗੇ। ਕਾਮਰੇਡ ਰਿਸ਼ਪਾਲ ਸਿੰਘ ਬੜਾ ਪਿੰਡ ਆਏ ਆ, ਮੇਰੇ ਤਾਇਆ ਜੀ ਉਹਨਾਂ ਦੇ ਬੜੇ ਨਿੱਘੇ ਦੋਸਤ ਸੀਗੇ। ਸਾਡੀਆਂ ਅੱਖਾਂ ਜਿਹੜੀਆਂ ਮੇਰੇ ਵਰਗੇ ਲੋਕਾਂ ਦੀਆਂ, ਉਹ ਪ੍ਰੀਤ ਲੜੀ ਤੇ ਨਵਾਂ ਜ਼ਮਾਨਾ ਨਾਲ ਖੁੱਲੀਆਂ। ਜਿਹੜੇ ਅੱਜ ਮਾੜੀ ਮੋਟੀ ਸੂਝ ਸੋਚ ਬਣੀ ਆ, ਉਹਦੇ 'ਚ ਵੱਡਾ ਰੋਲ ਹੈ ਪ੍ਰੀਤ ਲੜੀ ਦਾ, ਵੱਡਾ ਰੋਲ ਹੈ ਨਵਾਂ ਜ਼ਮਾਨਾ ਦਾ। ਨਵਾਂ ਜ਼ਮਾਨਾ ਨੂੰ ਲਗਾਤਾਰ ਪੜ੍ਹਦੇ ਰਹੇ ਆ, ਉਹਦੇ ਛਪੀਆਂ ਕਵਿਤਾਵਾਂ ਜਿਹੜੀਆਂ ਵੱਖ-ਵੱਖ ਸਟੇਜਾਂ ਤੇ ਲੋਕਾਂ ਨੂੰ ਸੁਣਾਉਂਦੇ ਵੀ ਰਹੇ ਆ। ਤੇ ਮੈਨੂੰ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਮੇਰੀਆਂ ਨਵਾਂ ਜ਼ਮਾਨਾ ਨਾਲ ਜੁੜੀਆਂ, ਔਰ ਮੈਨੂੰ ਇਸ ਗੱਲ ਦੀ ਖੁਸ਼ੀ ਤੇ ਸੰਤੁਸ਼ਟੀ ਹੈ ਕਿ ਜਦੋਂ ਨਵਾਂ ਜ਼ਮਾਨਾ ਨੂੰ ਲੋੜ ਸੀਗੀ ਆਨੰਦ ਸਾਹਿਬ ਤੋਂ, ਨਵਾਂ ਜ਼ਮਾਨਾ ਦੀ ਮੈਨੇਜਮੈਂਟ ਨੂੰ ਮਜ਼ਬੂਤੀ ਦੀ ਲੋੜ ਸੀ, ਉਹਦੇ ਲਈ ਵਿੱਤੀ ਸਾਧਨ ਜੁਟਾਉਣ ਦੀ ਲੋੜ ਸੀ, ਉਸ ਵੇਲੇ ਕਾਮਰੇਡ ਸ਼ੁਗਲੀ ਅੱਗੇ ਆਏ ਤੇ ਉਹਨਾਂ ਨੇ ਆਪਣਾ ਨਿੱਘਰ ਯੋਗਦਾਨ ਦਿੱਤਾ।
ਇਸ ਤਰ੍ਹਾਂ ਦੀ ਸ਼ਖਸੀਅਤ ਜਿਹੜੀ ਆ, ਜਿਹੜੇ ਲੋਕ ਆ ਕਿਤੇ ਵੀ ਹੋਣ, ਇੱਕ ਪੂਰੀ ਜ਼ਿੰਦਗੀ ਇੱਕ ਮਿਸ਼ਨ ਲਈ ਬਿਤਾ ਦਿੰਦੇ ਆ, ਇਹੋ ਜਿਹੇ ਲੋਕ ਆਉਣ ਵਾਲੇ ਸਮਿਆਂ 'ਚ ਭਾਵੇਂ ਮਨੁੱਖਤਾ 'ਚ ਸੰਭਾਵਨਾਵਾਂ ਹਮੇਸ਼ਾ ਰਹਿੰਦੀਆਂ, ਉਹਨਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਅਸੀਂ ਨਿਰਾਸ਼ਾਵਾਦੀ ਨਹੀਂ ਹੋ ਸਕਦੇ, ਪਰ ਇਹੋ ਜਿਹੇ ਲੋਕ ਜਿਹੜੇ ਪੂਰੀ ਜ਼ਿੰਦਗੀ ਇੱਕ ਮਿਸ਼ਨ ਲਈ ਗੁਜ਼ਾਰ ਦਿੰਦੇ ਆ, ਇਹੋ ਜਿਹੇ ਲੋਕ ਪੈਦਾ ਹੋਣੇ ਬਹੁਤ ਮੁਸ਼ਕਲ ਗੱਲ ਹੈ। ਇਹਨਾਂ ਸ਼ਬਦਾਂ ਨਾਲ ਮੈਂ ਉਹਨਾਂ ਨੂੰ ਸ਼ਰਧਾਂਜਲੀ ਦਿੰਦਾ, ਪਰ ਨਾਲ ਹੀ ਜਿਹੜੇ ਸਾਥੀ ਇੱਥੇ ਬੈਠੇ ਆ, ਚਾਹੇ ਉਹ CPI ਨਾਲ ਸੰਬੰਧਿਤ ਹੈ, CPM ਨਾਲ ਸੰਬੰਧਿਤ ਹੈ ਜਾਂ CPI(ML) ਨਾਲ ਜਾਂ ਹੋਰ ਜਨਤਕ ਜਥੇਬੰਦੀਆਂ ਨਾਲ ਸੰਬੰਧਿਤ ਹੈ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹਣਾ ਕਿ ਅੱਜ ਜਿਹੜੀਆਂ ਪੰਜਾਬ ਪੱਧਰ ਤੇ ਵੀ ਤੇ ਦੇਸ਼ ਦੀ ਪੱਧਰ ਤੇ ਵੀ ਸਾਡੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ, ਸਾਡੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਇਹ ਆ ਕਿ ਜਿਹੜੀ ਮਾੜੀ ਮੋਟੀ ਸਾਡੇ ਕੋਲ ਜਮਹੂਰੀਅਤ ਹੈ, ਬਹੁਤ ਸਾਰੇ ਨੁਕਸ ਹੈ ਉਹਦੇ 'ਚ, ਫਿਰ ਵੀ ਇੱਕ ਜਮਹੂਰੀਅਤ ਹੈ, ਇਹਨੂੰ ਵੱਡੇ ਚੈਲੰਜ ਪੈਦਾ ਹੋ ਗਏ। ਅੱਜ ਸਾਡੇ ਸਾਹਮਣੇ ਜਮਹੂਰੀਅਤ ਲਈ ਚੈਲੰਜ।
ਪਰ ਉਹਨਾਂ ਦੀ ਦਾਸਤਾਂ ਇਸ ਕਾਰਵਾਂ ਜਿਹੜਾ ਸਾਡਾ ਬੈਠਾ ਹਮੇਸ਼ਾ ਵਾਸਤੇ ਨਾਲ ਨਾਲ ਚੱਲੂਗੀ ਔਰ ਹਮੇਸ਼ਾ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਰਹਿਣਗੀਆਂ। ਮੈਂ ਬਤੌਰ ਇੱਕ ਉਹਨਾਂ ਪਰ ਬਾ ਕਮਾਲ ਜਿਹਨੂੰ ਅਸੀਂ ਕਹਿੰਦੇ ਹਾਂ ਪ੍ਰੈਜ਼ੈਂਸ ਆਫ ਮਾਈਂਡ, ਗੱਲ ਦਾ ਜਵਾਬ ਔਰ ਹਵਾ ਦਾ ਰੁਖ ਤੇ ਚਾਲ ਜਿਹੜੀ ਸ਼ੁਗਲੀ ਸਾਹਿਬ ਨੂੰ ਆਉਂਦੀ ਸੀ, ਮੇਰਾ ਖਿਆਲ ਵਕਾਲਤ ਦੇ ਵਿੱਚ ਅਸੀਂ ਬਹੁਤ ਬੌਨੇ ਆ ਕੱਦ 'ਚ ਉਹਨਾਂ ਦੇ ਬਰਾਬਰ, ਉਹਨਾਂ ਦਾ ਮੁਕਾਬਲਾ ਅਸੀਂ ਨਹੀਂ ਕਰ ਸਕਦੇ। ਸ਼ੁਗਲੀ ਸਾਹਿਬ ਸਾਡੀ ਬਾਰ, ਜਿੱਥੇ ਸਾਡਾ ਬਾਰ ਰੂਮ ਹੈਗਾ, ਉਹਦੀ ਇੱਕ ਰੌਣਕ ਸੀ, ਉਹਦਾ ਉਹ ਸਰਤਾਜ ਸੀਗੇ, ਉਹਦਾ ਇੱਕ ਬਹੁਤ ਹੀ ਸਰਮਾਇਆ ਸੀ। ਉਹਨਾਂ ਦੇ ਬਿਨਾਂ ਜਿੰਨਾ ਚਿਰ ਸਾਡੀ ਉੱਥੇ ਮਹਿਫਲ ਸੀਗੀ ਜਾਂ ਜਿਸ ਵੇਲੇ ਅਸੀਂ ਵਕੀਲ ਸਾਹਿਬਾਨ ਸਾਡੇ ਸੀਨੀਅਰ ਐਡਵੋਕੇਟ ਜਦੋਂ ਕਿਤੇ ਜਾਂਦੇ ਸੀ ਤਾਂ ਉਹਨਾਂ ਦੇ ਵਿੱਚ ਜਿੰਨੇ ਚਿਰ ਉਹ ਨਹੀਂ ਹੁੰਦੇ ਸੀ ਤਾਂ ਸ਼ਾਇਦ ਉਹ ਸਾਡਾ ਸਾਰੇ ਦਾ ਸਾਰਾ ਗਰੁੱਪ ਅਧੂਰਾ ਹੁੰਦਾ ਸੀ। ਸਾਡੇ ਬਹੁਤ ਵੱਡੇ ਨਾਮ ਸਰਦਾਰ ਦਰਬਾਰਾ ਸਿੰਘ ਜੀ ਢਿੱਲੋਂ, ਸੰਧੂ ਸਾਹਿਬ ਹਰਭਜਨ ਸਿੰਘ ਸੰਧੂ ਜੀ, ਸਰਦਾਰ ਤੀਰਥ ਸਿੰਘ ਜੀ, ਚੌਧਰੀ ਦਰਸ਼ਨ ਸਿੰਘ ਤੇ ਸ਼ੁਗਲੀ ਸਾਹਿਬ ਵਗੈਰਾ ਵਗੈਰਾ। ਇਹ ਇੱਕ ਸਾਡਾ ਬਾਗ ਜਿਹੜਾ ਸੀ, ਕੀਤੀ ਕਿਸੇ ਨੇ ਘੱਟ ਕੀਤੀ ਜਾਂ ਨਹੀਂ ਕੀਤੀ, ਉਹ ਇੱਕ ਬਹੁਤ ਵੱਖਰਾ ਸਬਜੈਕਟ ਹੁੰਦਾ, ਪਰ ਇੱਕ ਜਿਹੜਾ ਬਾਰ ਦੇ ਵਿੱਚ ਤੁਹਾਡਾ ਇੱਕ ਇਮੇਜ, ਤੁਹਾਡਾ ਇੱਕ ਬਾਰ ਦੇ ਵਿੱਚ ਕੱਦ, ਉਹ ਬਹੁਤ ਵੱਡੀ ਇੱਕ ਚੀਜ਼ ਹੁੰਦੀ ਹੈ ਜਿਹੜੀ ਸ਼ੁਗਲੀ ਸਾਹਿਬ ਦਾ ਮੁਕਾਬਲਾ ਮੇਰਾ ਖਿਆਲ ਕਰਨ ਵਾਸਤੇ ਸਾਡੇ ਕੋਲ ਬਹੁਤ ਟਾਈਮ ਲੱਗੂਗਾ। ਉਹਨਾਂ ਦੀ ਹਾਜ਼ਰ ਜਵਾਬੀ ਦੀ ਗੱਲ ਮੈਂ ਛੋਟੀ ਜਿਹੀ ਦੱਸਣਾ ਚਾਹੁੰਦਾ ਕਿ ਸਾਡੇ ਅੱਜ ਦੀ ਤਰੀਕ ਦੇ ਵਿੱਚ ਵੀ ਮੈਡਮ ਅਮਰਜੋਤ ਭੱਟੀ ਜੱਜ ਹਾਈ ਕੋਰਟ ਬੈਠੇ ਆ, ਅੱਜ ਕੱਲ੍ਹ ਉੱਥੇ ਉਹ ਹੋਲਡ ਕਰ ਰਹੇ ਆ ਕੋਰਟ। ਉਹਨਾਂ ਦੀ ਅਦਾਲਤ ਦੇ ਵਿੱਚ ਇੱਕ ਕੇਸ ਲੱਗਾ ਤੇ ਸ਼ੁਗਲੀ ਸਾਹਿਬ ਲੜਕੀ ਵੱਲੋਂ ਸੀਗੇ, ਡਿਵੋਰਸ ਦਾ ਕੇਸ ਸੀ ਤੇ ਉਮਰ ਜ਼ਿਆਦਾ ਸੀ। ਚਲੋ ਅਸੀਂ ਵਕੀਲ ਜੱਜ ਸਾਹਿਬਾਨ ਵੀ ਇਨਸਾਨ ਆ, ਸਭ ਤੋਂ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਬੀਬੀ ਆ ਕੋਈ ਤੇਰੀ ਉਮਰ ਨਹੀਂ ਤਲਾਕ ਲੈਣ ਦੀ, ਵੀ 60-62 ਸਾਲ ਦੀ ਉਮਰ ਆ, ਤਲਾਕ ਕਿਸ ਗੱਲੋਂ ਲੈਣਾ, ਕੋਈ ਤਰੀਕਾ ਤੁਹਾਡਾ, ਆਪਣੇ ਬੱਚਿਆਂ 'ਚ ਰਹੋ, ਖੁਸ਼ ਰਹੋ, ਕੋਈ ਤਰੀਕਾ ਨਹੀਂ ਇਸ ਗੱਲ ਦਾ, ਤਲਾਕ ਲੈਣ ਦੀ ਕੋਈ ਲੋੜ ਨਹੀਂ।
ਉਹ ਹੁਣ ਹੋ ਸਕਦਾ ਕਿਉਂਕਿ ਪੇਂਡੂ ਬੈਕਗ੍ਰਾਉਂਡ ਸੀ ਬੀਬੀ ਦੀ, ਉਹ ਬਹੁਤੀ ਗੱਲ ਨਹੀਂ ਸੀ ਸਮਝਾ ਸਕਦੀ, ਤੇ ਉਹਨਾਂ ਨੇ ਸ਼ੁਗਲੀ ਸਾਹਿਬ ਨੇ ਵਿੱਚ ਉਹਨਾਂ ਨੂੰ ਕਿਹਾ, ਜੱਜ ਸਾਹਿਬ, ਜੇ ਤੁਸੀਂ ਮੈਨੂੰ
ਕੰਮ ਕੀਤਾ। ਇਸ ਲਈ ਮੈਂ ਸਮਝਦਾ ਕਿ ਉਹ ਸੱਚੀ ਸ਼ਬਦ ਜਸ਼ਨ ਦੇ ਭਾਗੀਦਾਰ ਆ ਔਰ ਅਸੀਂ ਠੀਕ ਨਾਂ ਰੱਖ ਕੇ ਉਹਨਾਂ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦੀਆਂ ਪਰਸਨੈਲਿਟੀ ਦੀਆਂ ਬਹੁਤ ਗੱਲਾਂ ਕੀਤੀਆਂ, ਉਹਨਾਂ ਬਾਰੇ ਮੇਰੀ ਵਾਕਫੀਅਤ ਉਨੀ ਨਹੀਂ। ਪ੍ਰੋਫੈਸਰ ਰਣਧੀਰ ਸਿੰਘ ਹੋਰੀ ਕਿਹਾ ਕਰਦੇ ਸਨ ਕਿ ਮਾਰਕਸ ਨੂੰ ਕੋਈ ਕਹਿੰਦਾ ਹੈ ਇਹ ਅਰਥ ਸ਼ਾਸਤਰੀ ਆ, ਕੋਈ ਕਹਿੰਦਾ ਟ੍ਰੇਡ ਯੂਨੀਅਨਿਸਟ ਆ, ਕੋਈ ਕਹਿੰਦਾ ਫਿਲਾਸਫਰ ਬਹੁਤ ਵੱਡਾ ਆ, ਇਹ ਸਭ ਕੁਝ ਹੈਗਾ ਆ, ਪਰ ਮੇਰੇ ਲਈ ਸਭ ਤੋਂ ਵੱਡੀ ਗੱਲ ਇਹ ਆ ਵੀ ਉਹ ਕ੍ਰਾਂਤੀਕਾਰੀ ਆ ਤੇ ਕਮਿਊਨਿਸਟ।
ਵੀਰੋ ਤੇ ਭੈਣੋ, ਸਾਡੇ ਤਾਂ ਦੇਸ਼ ਭਗਤ ਜਾਗਰਤ ਕਮੇਟੀ ਦੇ ਆਗੂ ਸਾਹਿਬਾਨ ਆਏ ਹੋਏ ਨੇ, ਉਹਨਾਂ ਨੇ ਗੱਲ ਕਰਨੀ ਸੀ। ਕਹਿਣਾ ਜੀ ਹੋਰਾਂ ਨੇ ਠਾਹ ਦੇ ਕੇ ਨਾਂ ਲੈ ਦਿੱਤਾ ਹੈ ਤੇ ਮਤਲਬ ਮੈਂ ਸਮਾਂ ਨਹੀਂ ਲੈਣਾ ਇਸ ਕਰਕੇ ਕਿਉਂਕਿ ਸਾਡੇ ਹੋਰ ਸਾਥੀ ਲੋਕ ਆਏ ਹੋਏ ਨੇ। ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹਾਂਗਾ ਕਿ ਦੁਨੀਆ ਦੇ ਬਹੁਤ ਵੱਡੇ ਇੱਕ ਚਿੰਤਕ ਹੋਏ ਨੇ ਖਲੀਲ ਜਿਬਰਾਨ। ਉਹ ਕਹਿੰਦੇ ਨੇ ਕਿ ਵਿਛੜਨ ਦਾ ਸਮਾਂ ਅਸਲ 'ਚ ਮਿਲਣ ਦਾ ਸਮਾਂ ਹੁੰਦਾ ਹੈ। ਅਸਲ 'ਚ ਪਿਛਲੇ ਸਮੇਂ ਕਿਸੇ ਵੀ ਗੱਲ ਬਾਰੇ ਅਸੀਂ ਖੁੱਲ੍ਹ ਕੇ ਕਿਸੇ ਸੰਵਾਦ 'ਚ ਕੋਈ ਗੱਲ ਤੋਂ ਉੱਕ ਵੀ ਗਏ ਹੋਈਏ ਤਾਂ ਅੱਜ ਉਹ ਸ਼ਖਸੀਅਤ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਨੇੜੇ ਹੋ ਕੇ ਮਿਲਣ ਦਾ ਵੇਲਾ। ਸਾਡਾ ਕੋਈ ਝੋਰਾ, ਸਾਡਾ ਕੋਈ ਪਛਤਾਵਾ, ਉਹਨਾਂ ਦੀ ਕਿਸੇ ਕਹੀ ਗੱਲ ਨੂੰ ਬੋਝ ਕੇ ਸੰਭਾਲ ਕੇ ਰੱਖਣ ਦਾ, ਉਹ ਤੋਂ ਲਰਨ ਕਰਕੇ ਸਿੱਖ ਕੇ ਆਉਣ ਵਾਲੇ ਕੱਲ੍ਹ ਨੂੰ ਇੱਕ ਵਧੀਆ ਵਧੀਆ ਇੱਕ ਕਵਿਤਾ ਲਿਖਣੀ, ਵਧੀਆ ਇੱਕ ਰੰਗਮੰਚ ਵਰਗੀ ਜ਼ਿੰਦਗੀ ਬਣਾਉਣ ਦਾ ਇੱਕ ਅਹਿਦ ਲੈਣ ਦਾ ਵੇਲਾ ਹੈ। ਇਸ ਮੌਕੇ ਪੱਤਰਕਾਰਤਾ ਲਈ।
ਜੁੱਤੀ ਸੀ ਤੇ ਉਹ ਚੁਟਕਲੇ ਤੇ ਮਜ਼ਾਕੀਆ ਟੋਟਕਿਆਂ ਦਾ ਖਜ਼ਾਨਾ ਸੀ। ਸੋ ਹੁਣ ਮੇਰੀ ਬੇਨਤੀ ਆ ਕਾਮਰੇਡ ਬੰਤ ਬਰਾੜ ਸਾਹਿਬ ਨੂੰ, ਉਸ ਤੋਂ ਬਾਅਦ ਰਿਸ਼ਪਾਲ ਕਹਿਲੇ ਸਾਹਿਬ ਆ ਜਿਹੜੇ, ਉਹ ਸ਼ੁਗਲੀ ਸਾਹਿਬ ਦੇ ਨਾਲ ਆਪਣੀ ਸਾਂਝ ਦਾ ਜ਼ਿਕਰ ਕਰਨਗੇ।
ਸਾਰੀਆਂ ਖੱਬੀਆਂ ਜਮਹੂਰੀ ਤਾਕਤਾਂ ਦੇ ਇੱਕ ਆਗੂ, ਬੜੇ ਉੱਘੇ ਜਰਨਲਿਸਟ, ਸਮਾਜਿਕ ਵਿਗਿਆਨੀ, ਅਸਲ ਵਿੱਚ ਇੱਕ ਰੀਅਲ ਮਾਰਕਸਵਾਦੀ ਤੇ ਇਨਕਲਾਬੀ ਸਾਥੀ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇਕੱਠੇ ਹੋਏ ਹਾਂ। ਬਹੁਤ ਸਾਰੇ ਸਾਥੀ ਪਹਿਲਾਂ ਬੋਲ ਗਏ, ਮੈਂ ਸੁਣੇ ਨਹੀਂ, ਰੈਪੀਟੀਸ਼ਨ ਹੋ ਜਾਂਦੀ ਕਈ ਵਾਰੀ। ਕਿਸੇ ਸਾਥੀ ਦੀ ਇਨਕਲਾਬੀ ਨੂੰ ਉਹਦੇ ਜੀਵਨ ਦੇ ਬਾਰੇ ਗੱਲਾਂ ਕਰਨੀਆਂ ਅਸੀਂ 5-7 ਮਿੰਟਾਂ ਵਿੱਚ ਗੱਲਾਂ ਨਹੀਂ ਕਰ ਸਕਦੇ, ਉਹਦੀ ਹਿਸਟਰੀ ਅਸੀਂ ਲੋਕਾਂ ਦੇ ਸਾਹਮਣੇ ਨਹੀਂ ਦੱਸ ਸਕਦੇ। ਉਹ ਸਾਡਾ ਉਹਦਾ ਆਪਣਾ ਜੀਵਨ, ਉਹਨਾਂ ਦੀਆਂ ਲਿਖਤਾਂ, ਉਹਨਾਂ ਦੀਆਂ ਕਿਤਾਬਾਂ, ਉਹ ਪੜ੍ਹ ਕੇ ਹੀ ਅਸੀਂ ਪਤਾ ਲੱਗਦਾ ਹੈ ਕਿ ਉਹ ਕਿੱਡੇ ਵੱਡੇ ਮਹਾਨ ਇਨਕਲਾਬੀ ਯੋਧੇ ਸੀ।
ਕੁਝ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨਾ ਚਾਹੁੰਦਾ। ਅਸੀਂ ਵਿਦਿਆਰਥੀ ਲਹਿਰ 'ਚੋਂ ਕੰਮ ਕਰਦੇ ਸੀ, ਉਦੋਂ ਜਲੰਧਰ ਦੇ ਵਿੱਚ ਹੀ ਸਾਡਾ ਵਾਹ ਪਿਆ ਕਾਮਰੇਡ ਸ਼ੁਗਲੀ ਨਾਲ। ਸ਼ੁਗਲੀ ਜਦੋਂ ਪਹਿਲੀ ਵਾਰੀ ਨਾਂ ਸੁਣਿਆ, ਬੜਾ ਅਜੀਬ ਜਿਹਾ ਲੱਗਿਆ। ਔਰ ਜਦੋਂ ਅਸੀਂ ਵਾਹ ਪਿਆ ਕਾਮਰੇਡ ਗੁਰਮੀਤ ਸ਼ੁਗਲੀ ਨਾਲ ਲਗਾਤਾਰ ਸੋਸ਼ਲ ਕੰਮਾਂ 'ਚ, ਵਿਦਿਆਰਥੀ ਲਹਿਰ ਦੇ ਵਿੱਚ, ਸਟੱਡੀ ਸਰਕਲਾਂ ਦੇ ਵਿੱਚ, ਤਾਂ ਪਤਾ ਲੱਗਿਆ ਵੀ ਸ਼ੁਗਲੀ ਕਿਹਨੂੰ ਕਹਿੰਦੇ ਆ। ਉਹ ਜ਼ਿੰਦਗੀ ਨੂੰ ਉਹਨਾਂ ਨੇ ਇੱਕ ਇਨਕਲਾਬੀ ਵਿਗਿਆਨਕ ਤੌਰ ਦੇ ਉੱਤੇ ਉਹਨਾਂ ਨੇ ਮੰਨਿਆ। ਔਰ ਜਿੰਨਾ ਕੁ ਸਾਡਾ ਵਾਹ ਪਿਆ ਉਹਦੇ ਨਾਲ, ਐਸਾ ਇਨਸਾਨ ਬਹੁਤ ਘੱਟ ਵੇਖਣ 'ਚ ਮਿਲਦਾ ਹੈ ਕਿ ਕਿਤੇ ਕੋਈ ਗੁੱਸੇ ਵਾਲੀ ਗੱਲ ਉਹਦੇ 'ਚ ਹੋਵੇ ਨਾ, ਔਰ ਜੈਲਸ, ਸਾੜੇ, ਨਫ਼ਰਤ, ਜਿਵੇਂ ਅਸੀਂ ਕਈ ਵਾਰੀ ਭਰੇ ਪਏ ਹੁੰਦੇ ਆ, ਉਹ ਇੱਕ ਦੂਜੇ ਨੂੰ ਵੇਖ ਕੇ ਰਾਜੀ ਨਹੀਂ, ਇਹੋ ਜਿਹੀ ਗੱਲ ਉਹਨਾਂ ਦੇ ਕਿਤੇ ਮੂੰਹ ਦੇ ਉੱਤੇ ਆਈ ਨਹੀਂ। ਉਹਨਾਂ ਨੇ ਬੜਾ ਸੋਚ ਸਮਝ ਕੇ, ਕਿਸੇ ਨੇ ਰੱਖਿਆ ਜਾਂ ਉਹਨੇ ਆਪਣੇ ਨਾਂ ਤੇ ਰੱਖਿਆ, ਸ਼ੁਗਲੀ ਠੀਕ ਹੀ ਰੱਖਿਆ। ਇਹੋ ਜਿਹੇ ਵਿਅਕਤੀ ਸੀ। ਦੁੱਖ ਹੁੰਦਾ ਹੈ ਜਦੋਂ ਅਸੀਂ ਸਾਰੇ ਮੁਲਕ 'ਚ, ਸਾਰੇ ਦੁਨੀਆ ਦੇ ਵਿੱਚ ਅਜੀਬ ਕਿਸਮ ਦਾ ਮਾਹੌਲ ਬਣਿਆ ਔਰ ਸੰਸਾਰ ਦੀਆਂ ਜਿਹੜੀਆਂ ਅਮਨ ਦੀਆਂ ਸ਼ਕਤੀਆਂ, ਕ੍ਰਾਂਤੀਕਾਰੀ ਸ਼ਕਤੀਆਂ, ਸਮਾਜਿਕ ਵਿਗਿਆਨੀਆਂ ਦੀਆਂ ਸ਼ਕਤੀਆਂ, ਉਹ ਲੜ ਰਹੀਆਂ ਅਮਨ ਦੇ ਵਾਸਤੇ, ਤਾਂ ਉਸ ਵਕਤ ਇਹ ਸਾਡਾ ਇੱਕ ਲੀਡਰ ਸਾਥੋਂ ਖੁੱਸ ਗਿਆ, ਸਾਨੂੰ ਦੁੱਖ ਹੁੰਦਾ ਹੈ।
ਨੇ ਸੁਖਵਿੰਦਰ ਕੋਟਲੀ ਸਾਹਿਬ, ਉਹ ਵੀ ਪਹੁੰਚੇ, ਜੀ ਆਇਆਂ ਨੂੰ। ਓਲੰਪੀਅਨ ਸੁਰਿੰਦਰ ਸੋਢੀ ਸਾਹਿਬ ਪਹੁੰਚੇ ਨੇ। ਇਹ ਤੋਂ ਇਲਾਵਾ ਇੰਦਰਜੀਤ ਚੁਗਾਵਾਂ ਜੀ ਨੇ, ਜਿਹੜੇ ਕਿ ਨਵਾਂ ਜ਼ਮਾਨਾ ਅਦਾਰੇ ਦੇ ਵਿੱਚ ਲੰਮਾ ਸਮਾਂ ਸਮਾਚਾਰ ਸੰਪਾਦਕ ਦੇ ਤੌਰ ਤੇ ਡਿਊਟੀ ਨਿਭਾਉਂਦੇ ਰਹੇ ਆ, ਉਹ ਇਸ ਵੇਲੇ USA ਦੇ ਵਿੱਚ ਆ, ਉਹਨਾਂ ਨੇ ਵੀ ਆਪਦਾ ਸੋਗ ਸੁਨੇਹਾ ਪਹੁੰਚਾਇਆ। ਤੇ ਲਾਭ ਸਿੰਘ ਸਿੱਧੂ, ਜਿਹੜੇ ਕਿ ਅਦਾਰੇ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਰਹੇ ਆ, ਤੇ ਉਹਨਾਂ ਦੇ ਵੱਲੋਂ ਵੀ ਸੋਗ ਸੁਨੇਹਾ ਭੇਜਿਆ ਗਿਆ। ਹੁਣ ਮੇਰੀ ਬੇਨਤੀ ਹੈ ਰਿਸ਼ਪਾਲ ਕੈਲੇ ਸਾਹਿਬ ਨੂੰ ਤੇ ਉਸ ਤੋਂ ਬਾਅਦ ਸੁਖਵਿੰਦਰ ਸਿੰਘ ਕੋਟਲੀ ਜੀ ਨੂੰ ਬੇਨਤੀ ਹੈ ਕਿ ਉਹ ਵੀ ਆਪਦੇ ਵਿਚਾਰਾਂ ਦੀ ਸਾਂਝ ਪਾਉਣਗੇ।
ਸ਼ੁਗਲੀ ਨੂੰ ਲਾਲ ਸਲਾਮ। ਕਾਮਰੇਡ, ਮੈਂ ਇਕੱਲਾ, ਤੁਸੀਂ ਮੇਰੇ ਖਿਆਲ ਨਾਲ ਸੈਂਕੜਿਆਂ ਦੀ ਗਿਣਤੀ 'ਚ ਆ। ਆਵਾਜ਼ ਵੀ ਤੁਹਾਡੀ ਮੇਰੇ ਤੋਂ ਸੈਂਕੜੇ ਗੁਣਾ ਵੱਧ ਹੋਣੀ ਚਾਹੀਦੀ ਆ। ਕਾਮਰੇਡ ਗੁਰਮੀਤ ਸਿੰਘ ਸ਼ੁਗਲੀ ਨੂੰ ਲਾਲ ਸਲਾਮ। ਕਾਮਰੇਡ ਗੁਰਮੀਤ ਸਿੰਘ ਸ਼ੁਗਲੀ ਨੂੰ ਲਾਲ ਸਲਾਮ।